ਸਭ ਤੇ ਊਚ ਤਾ ਕੀ ਸੋਭਾ ਬਨੀ, ਨਾਨਕ ਏ ਗੁਣ ਨਾਮ ਸੁਖ ਮਨੀ। ਸਭ ਤੇ ਊਚ ਤਾ ਕੀ ਸੋਭਾ ਬਨੀ, ਨਾਨਕ ਏ ਗੁਣ ਨਾਮ ਸੁਖ ਮਨੀ। ਸੁਖਮਨੀ ਸੁਖਮਤ ਪ੍ਰਭ ਨਾਮ, ਭਗਤ ਜਨਾ ਕੇ ਮਨ ਬਿਸਰਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਵਿੱਚ ਬੈਠੀ ਸਾਧ ਸੰਗਤ ਜੀ, ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਰੀਦਾ ਰੋਟੀ ਮੇਰੀ ਕਾਠ ਕੀ, ਲਾਵਣ ਮੇਰੀ ਭੁੱਖ, ਜਿਨ੍ਹਾਂ ਖਾਧੀ ਚੋਪੜੀ ਘਣੇ ਸਹਿਣਗੇ ਦੁੱਖ। ਬਾਬਾ ਫਰੀਦ ਜੀ ਸਮਝਾਉਂਦੇ ਹਨ, ਰੋਟੀ ਮੇਰੀ ਕਹਿੰਦੇ ਕਾਠ ਦੀ ਆ, ਕਾਠ ਭਾਵ ਲੱਕੜੀ ਵਰਗੀ ਸਖਤ ਰੋਟੀ ਮੇਰੀ, ਮਿਹਨਤ ਦੀ ਕਮਾਈ ਦੀ ਕੀਤੀ ਹੋਈ ਰੋਟੀ। ਤੇ ਕਹਿੰਦੇ ਨੇ ਜਿਨ੍ਹਾਂ ਖਾਧੀ ਚੋਪੜੀ ਘਣੇ ਸਹਿਣਗੇ ਦੁੱਖ। ਜਿਹੜੇ ਕਹਿੰਦੇ ਨੇ ਚੋਪੜੀ ਰੋਟੀ ਖਾਂਦੇ ਨੇ, ਉਹ ਕਹਿੰਦੇ ਨੇ ਫਿਰ ਇੱਕ ਦਿਨ ਘਣੇ ਬਹੁਤ ਜ਼ਿਆਦਾ ਕਹਿੰਦੇ ਦੁੱਖ ਸਹਿਣਗੇ। ਹੁਣ ਰੋਟੀ ਇੱਕ ਇਮਾਨਦਾਰੀ ਦੀ ਬੰਦਾ ਖਾਵੇ ਤੇ ਉਹ ਇਨਸਾਨ ਜਿਹੜਾ ਇਮਾਨਦਾਰੀ ਦੀ ਰੋਟੀ ਖਾ ਕੇ ਉਹ ਸੁਖੀ ਰਹਿੰਦਾ ਇਨਸਾਨ। ਤੇ ਜਿਹੜਾ ਇਨਸਾਨ ਬੇਈਮਾਨੀ ਦੀ ਰੋਟੀ ਖਾਂਦਾ ਹੈ, ਉਹਨੂੰ ਇੱਕ ਦਿਨ ਫਿਰ ਘਣੇ ਸਹਿਣਗੇ ਦੁੱਖ। ਦੁੱਖ ਉਹਨੂੰ ਸਹਿਣੇ ਪੈਣੇ ਇੱਕ ਦਿਨ, ਭਾਵੇਂ ਜੋ ਮਰਜ਼ੀ ਕਰ ਲਵੇ। ਬਾਅਦ 'ਚ ਕਹਿ ਦਿੰਦੇ ਰੱਬ ਨੇ ਮੇਰੇ ਨਾਲ ਇਸ ਤਰ੍ਹਾਂ ਕਰ ਦਿੱਤਾ, ਰੱਬ ਨੇ ਮੈਨੂੰ ਇਸ ਤਰ੍ਹਾਂ ਕਰ ਦਿੱਤਾ, ਇੰਨੇ ਦੁੱਖ ਦੇ ਦਿੱਤੇ। ਕੀ ਇਹ ਇਨਸਾਨ ਨੇ ਆਪ ਹੀ ਜਿੱਦਾਂ ਦੇ ਕਰਮ ਕੀਤੇ ਹੁੰਦੇ ਨੇ, ਜਦੋਂ ਬੇਈਮਾਨੀ ਕਰਕੇ ਪੈਸਾ ਕਮਾਇਆ ਹੁੰਦਾ ਹੈ, ਤਾਂ ਫਿਰ ਇੱਕ ਦਿਨ ਘਣੇ ਦੁੱਖ ਸਹਿਣੇ ਪੈਣਗੇ। ਜਿਸ ਤਰ੍ਹਾਂ ਅੱਜ ਕੱਲ੍ਹ ਨਸ਼ੇ ਵੇਚਦੇ ਸੀਗੇ ਲੋਕੀ, ਉਹਨਾਂ ਦੇ ਘਰਾਂ ਦੇ ਉੱਤੇ ਜਿਹੜੇ ਨੇ ਘਰ ਢਾਏ ਜਾ ਰਹੇ ਨੇ। ਤੇ ਕੀ ਇਹ ਅੱਜ ਦੁੱਖ ਸਹਾਰਦਾ ਕਿ ਨਹੀਂ? ਦੁੱਖ ਹੁੰਦਾ ਜਦੋਂ ਆਪਦਾ ਘਰ ਟੁੱਟਦਾ ਹੈ, ਜਦੋਂ ਉਹਨਾਂ ਨੇ ਪਤਾ ਨਹੀਂ ਕਿੰਨਿਆਂ ਲੋਕਾਂ ਦੇ ਘਰ ਤੋੜੇ, ਕਿੰਨੇ ਬੱਚੇ ਬਰਬਾਦ ਕੀਤੇ ਨਸ਼ੇ ਦੇ ਵਿੱਚ। ਤੇ ਜਦੋਂ ਹੁਣ ਆਪਣੇ ਘਰ ਟੁੱਟਦੇ ਨੇ ਉਹਨਾਂ ਦੇ, ਤਾਂ ਉਹਨਾਂ ਨੂੰ ਵੇਖ ਕੇ ਉਹਨਾਂ ਦਾ ਹੁਣ ਮਨ ਦੁਖੀ ਹੁੰਦਾ ਹੈ। ਤੇ ਇੱਕ ਦਿਨ ਜਿਹੜੇ ਮਾੜੇ ਕੰਮ ਕਰਦੇ ਨੇ, ਮਾੜੇ ਕੰਮਾਂ ਦਾ ਨਤੀਜਾ ਮਾੜਾ ਹੀ ਹੁੰਦਾ। ਰੁੱਖੀ ਸੁੱਖੀ ਖਾਏ ਕੇ ਠੰਡਾ ਪਾਣੀ ਪੀਓ, ਦੇਖ ਪਰਾਈ ਚੋਪੜੀ ਨਾ ਤਰਸਾਏ ਜੀਓ। ਕਹਿੰਦੇ ਨੇ ਰੁੱਖੀ ਸੁੱਖੀ ਜਿੱਦਾਂ ਦੀ ਤੇਰੀ ਮਿਹਨਤ ਦੀ ਰੋਟੀ ਹੈਗੀ ਆ, ਭਾਵੇਂ 100 ਕਮਾਉਂਦਾ ਰੋਜ਼ ਦਾ, 200 ਕਮਾਉਣਾ, ਉਹਦੇ ਵਿੱਚ ਖੁਸ਼ ਰਿਹਾ ਕਰ। ਕਹਿੰਦੇ ਨੇ ਵੇਖ ਪਰਾਈ ਚੋਪੜੀ ਨਾ ਤਰਸਾਏ ਜੀਓ। ਜਿਹੜੀ ਬੇਈਮਾਨੀ ਦੀ ਰੋਟੀ ਖਾਂਦੇ ਨੇ, ਕਹਿੰਦੇ ਉਹਨਾਂ ਵੱਲ ਵੇਖ ਕੇ ਆਪਣਾ ਜੀਅ ਨਾ ਤਰਸਾਈ ਜਾ।
ਤੇ ਜਿੱਦਾਂ ਦੀ ਹੈਗੀ ਹੈ ਰੋਟੀ ਆਪਣੀ, ਜਿੱਦਾਂ ਦੀ ਇਮਾਨਦਾਰੀ ਦੀ ਰੋਟੀ ਹੈ, ਉਹ ਆਪਣੀ ਰੋਟੀ ਤੂੰ ਖਾ। ਤੇ ਉੱਤੋਂ ਕਹਿੰਦੇ ਨੇ ਠੰਡਾ ਪਾਣੀ ਪੀ। ਠੰਡਾ ਪਾਣੀ ਪੀਣ ਦਾ ਮਤਲਬ ਹੈ ਆਪਣਾ ਮਨ ਜਿਹੜਾ ਉਹਨੂੰ ਠੰਡਾ ਰੱਖ, ਸ਼ਾਂਤ ਰੱਖ। ਤੇ ਨਹੀਂ ਤਾਂ ਫਿਰ ਜਿੱਦਾਂ ਦੇ ਮਾੜੇ ਕਰਮ ਇਨਸਾਨ ਕਰਦਾ ਹੈ, ਮਾੜੇ ਕੰਮਾਂ ਦਾ ਫਿਰ ਇੱਕ ਦਿਨ ਨਤੀਜਾ ਜਿਹੜਾ ਹੈ ਉਹ ਮਾੜਾ ਹੀ ਮਿਲਣਾ ਹੈ। ਚੰਗੇ ਕਰਮ ਕਰਾਂਗੇ, ਚੰਗੇ ਕੰਮਾਂ ਦਾ ਨਤੀਜਾ ਹੈ ਜਿਹੜਾ ਉਹ ਚੰਗਾ ਮਿਲੇਗਾ, ਮਾੜੇ ਕੰਮਾਂ ਦਾ ਨਤੀਜਾ ਜਿਹੜਾ ਮਾੜਾ ਮਿਲੇਗਾ। ਕੁਦਰਤ ਹੈ, ਕੁਦਰਤ ਜਿਹੜੀ ਹੈ ਇਹਦੇ ਵਿੱਚ ਆਪਾਂ ਅਗਰ ਮਨ ਦੇ ਵਿੱਚ ਕੋਈ ਸੋਚ ਵੀ ਮਾੜੀ ਲੈ ਆਉਂਦੇ ਹਾਂ ਤੇ ਉਹ ਵੀ ਰਾਤਾਂ ਦੀ ਆਪਣੀ ਜਿਹੜੀ ਨੀਂਦ ਹੈ ਉਹ ਹਰਾਮ ਕਰ ਦਿੰਦੀ ਹੈ। ਮਨ ਉਦੋਂ ਹੀ ਪਰੇਸ਼ਾਨ ਰਹਿਣ ਲੱਗ ਪੈਂਦਾ। ਤੁਸੀਂ 2 ਮਿੰਟ ਚੰਗੀ ਸੋਚ ਲੈ ਕੇ, ਕਿਸੇ ਵਾਸਤੇ ਚੰਗੀ ਸੋਚ ਲੈ ਕੇ ਵੇਖ ਲਓ ਆਪਣੇ ਮਨ ਦੇ ਵਿੱਚ, ਤਾਂ ਮਨ ਜਿਹੜਾ ਓਨਾ ਸੁਖੀ ਰਹੇਗਾ, ਆਨੰਦ ਦੇ ਵਿੱਚ ਰਹੇਗਾ, ਖੁਸ਼ੀ ਦੇ ਵਿੱਚ ਰਹੇਗਾ, ਖੇੜੇ ਦੇ ਵਿੱਚ ਰਹੇਗਾ। ਤੇ ਜਦੋਂ ਕਿਸੇ ਦਾ ਆਪਾਂ ਮਾੜਾ ਕਰਨ ਵਾਲੇ ਪਾਸੇ ਸੋਚਾਂਗੇ, ਸਭ ਤੋਂ ਪਹਿਲਾਂ ਜਿਹੜਾ ਬੰਦਾ ਮਾੜਾ ਸੋਚਦਾ ਹੈ, ਮਨ ਉਹਦਾ ਸਭ ਤੋਂ ਪਹਿਲਾਂ ਪਰੇਸ਼ਾਨ ਹੁੰਦਾ ਹੈ। ਕੋਈ ਇਨਸਾਨ ਹੈ ਚੋਰੀ ਨੂੰ ਦਿਲ ਕਰ ਰਿਹਾ, ਚੋਰੀ ਕਰਨੀ ਸ਼ੁਰੂ ਕਰੇਗਾ, ਤਾਂ ਸਭ ਤੋਂ ਪਹਿਲਾਂ ਜਿਹੜਾ ਮਨ ਉਹਦਾ ਪਰੇਸ਼ਾਨ ਹੋਏਗਾ, ਚੋਰ ਜਿਹੜਾ ਬੰਦਾ ਹੁੰਦਾ ਹੈ। ਤਾਂ ਬਾਅਦ ਦੇ ਵਿੱਚ ਉਹਨੇ ਦੂਸਰੇ ਦੀ ਚੋਰੀ ਕਰਨੀ ਹੈ, ਪਹਿਲਾਂ ਉਹਦਾ ਆਪਣਾ ਮਨ ਪਰੇਸ਼ਾਨ ਰਹਿੰਦਾ ਹੈ। ਤੇ ਜਦੋਂ ਚੋਰੀ ਕਰ ਲਈ ਤਾਂ ਬਾਅਦ ਦੇ ਵਿੱਚ ਵੀ ਉਹਦੇ ਅੰਦਰ ਹਮੇਸ਼ਾ ਜਿਹੜਾ ਹੈ ਡਰ ਬਣਿਆ ਰਹੇਗਾ, ਹਮੇਸ਼ਾ ਰਹੇਗਾ ਕਿ ਮੈਨੂੰ ਕੋਈ ਫੜ ਨਾ ਲਵੇ, ਇਹ ਡਰ ਬਣਿਆ ਰਹੇਗਾ। ਇਹਦੇ ਨਾਲ ਜਦੋਂ ਇਨਸਾਨ ਦੇ ਅੰਦਰ ਡਰ ਬਣਿਆ ਰਹੂਗਾ ਤਾਂ ਫਿਰ ਉਹਨਾਂ ਦੇ ਅੰਦਰ ਦਾ ਜਿਹੜਾ ਸਿਸਟਮ ਹੈ ਪਰਮਾਤਮਾ ਨੇ ਬਣਾਇਆ, ਉਹ ਵੀ ਸਾਰਾ ਵਿਗੜ ਜਾਏਗਾ। ਰੋਟੀ ਹੈ, ਰੋਟੀ ਵਾਲਾ ਸਿਸਟਮ, ਖਾਣਾ ਜਿਹੜਾ ਪਚਣਾ, ਜਿਹੜਾ ਜਦੋਂ ਅੰਦਰ ਇਨਸਾਨ ਦੇ ਡਰ ਬਹਿ ਜਾਂਦਾ ਹੈ, ਜਿਨ੍ਹਾਂ ਇਨਸਾਨਾਂ ਦੇ ਅੰਦਰ ਡਰ ਬੈਠੇ ਹੁੰਦੇ ਉਹਨਾਂ ਨੂੰ ਫਿਰ ਰੋਟੀ ਵੀ ਪਚਣੀ ਔਖੀ ਹੋ ਜਾਂਦੀ ਹੈ, ਉਹ ਵੀ ਚੰਗੀ ਤਰ੍ਹਾਂ ਪਚਦੀ ਨਹੀਂ ਰੋਟੀ, ਰਸ ਨਹੀਂ ਆਉਂਦਾ ਰੋਟੀ ਦਾ ਉਹਦਾ। ਤਾਂ ਰੋਟੀ ਨਹੀਂ ਪਚੇਗੀ ਤਾਂ ਉਹਦੇ ਤੋਂ ਅੱਗੇ ਤੁਹਾਨੂੰ ਪਤਾ ਕਿਵੇਂ ਫਿਰ ਅੱਗੇ ਦੀ ਅੱਗੇ ਕਿਵੇਂ ਬਿਮਾਰੀਆਂ ਫਿਰ ਵੱਧਦੀਆਂ ਨੇ, ਕਦੇ BP ਦੀ ਬਿਮਾਰੀ, ਕਦੇ ਸ਼ੂਗਰ ਦੀ, ਕਦੇ ਕੁਛ, ਕਿੰਨੀਆਂ ਬਿਮਾਰੀਆਂ ਆ ਜਾਣੀਆਂ ਜਦੋਂ ਆਪਾਂ ਮਾੜੇ ਕੰਮਾਂ ਵਾਲੇ ਪਾਸੇ ਨਿਗਾਹ ਕਰਾਂਗੇ। ਸੋ ਅੱਜ ਆਪਾਂ ਅੱਗੇ ਦੀ ਵਿਚਾਰ ਕਰਾਂਗੇ ਜੋ ਕਿ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ 42 ਅੰਗ ਤੇ ਬਿਰਾਜਮਾਨ ਹੈ। ਸ਼੍ਰੀ ਰਾਗ ਮਹੱਲਾ ਪੰਜਵਾਂ, ਪੰਜਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦਾ ਇਹ ਸ਼ਬਦ ਹੈ। Mann Bilaas ਬਹੁ ਰੰਗ ਘਣਾ, ਦ੍ਰਿਸ਼ਟ ਭੂਲ ਖੁਸ਼ੀਆਂ। ਕਹਿੰਦੇ ਨੇ ਮਨ ਜਿਹੜਾ ਹੈ ਖੁਸ਼ੀਆਂ ਖੇੜਿਆਂ ਦੇ ਵਿੱਚ, ਅਨੇਕਾਂ ਰੰਗਾਂ ਦੇ ਵਿੱਚ ਉਸ ਪਰਮਾਤਮਾ ਮਾਲਕ ਨੂੰ, ਹਰੀ ਨੂੰ, ਉਹ ਸੱਚ ਨੂੰ ਕਹਿੰਦੇ ਇਨਸਾਨ ਉਹ ਭੁੱਲਿਆ ਫਿਰਦਾ ਹੈ। ਅਨੇਕਾਂ ਤਰ੍ਹਾਂ ਦੀ ਖੁਸ਼ੀਆਂ ਦੇ ਵਿੱਚ ਤੁਰਿਆ ਫਿਰਦਾ ਹੈ, ਬਹੁਤ ਤਰ੍ਹਾਂ ਦੇ ਮਾਇਆ ਦੇ ਰੰਗ ਮਾਣਦਾ ਫਿਰਦਾ ਹੈ। ਪਰ ਕੀ ਹੈ, ਮਾਇਆ ਦੇ ਰੰਗ ਮਾਣਦੇ ਹੋਏ ਜੋ ਸੱਚ ਹੈ, ਸਹੀ ਹੈ, ਉਹਨੂੰ ਨਹੀਂ ਭੁੱਲਣਾ ਚਾਹੀਦਾ। ਛਤਰ ਧਾਰ ਬਾਦਸ਼ਾਹੀਆਂ ਵਿੱਚ ਸਹਸੇ ਪਰੀਆਂ। ਇਨਸਾਨ ਦੇ ਕੋਲ ਬਾਦਸ਼ਾਹੀਆਂ ਵੀ ਹਨ ਤੇ ਸਿਰ 'ਤੇ ਛੱਤਰ ਵੀ ਝੂਲਦੇ ਹਨ, ਵਿੱਚ ਸਹਸੇ ਪਰੀਆਂ, ਪਰ ਫਿਰ ਵੀ ਇਨਸਾਨ ਜਿਹੜਾ ਹੈ ਸਹਿਮ ਦੇ ਵਿੱਚ ਹਮੇਸ਼ਾ ਉਹਦੇ ਅੰਦਰ ਹਮੇਸ਼ਾ ਸਹਿਮ ਬਣਿਆ ਰਹਿੰਦਾ ਹੈ।
ਕੀ ਹੈ, ਇਨਸਾਨ ਕਈ ਨੇ ਬਹੁਤ ਕੁਛ ਹੁੰਦਾ ਹੈ, ਘਰ ਦੇ ਵਿੱਚ ਸਾਰਾ ਕੁਛ ਹੁੰਦਾ ਹੈ, ਪਰ ਅੰਦਰ ਕਈਆਂ ਦਾ ਜਿਹੜਾ ਮਨ ਹੈ ਉਹ ਟਿਕਾਊ ਦੇ ਵਿੱਚ ਨਹੀਂ ਹੁੰਦਾ। ਤਾਂ ਮਨ ਟਿਕਾਊ ਦੇ ਵਿੱਚ ਰੱਖਣਾ ਤਾਂ ਗੁਰੂ ਘਰੇ ਆਉਣਾ ਪੈਣਾ, ਗੁਰੂ ਤੋਂ ਸਮਝ ਅਕਲ ਲੈਣੀ ਪੈਣੀ ਹੈ, ਫਿਰ ਹੀ ਜਿਹੜਾ ਮਨ ਹੈ ਟਿਕਾਊ ਦੇ ਵਿੱਚ ਆ ਸਕਦਾ ਹੈ। ਅੰਦਰੋਂ ਫਿਰ ਹੀ ਜਿਹੜਾ ਆਨੰਦ ਹੈ, ਖੇੜਾ ਹੈ, ਖੁਸ਼ੀ ਉਹ ਆ ਸਕਦੀ ਹੈ। ਭਾਈ ਰੇ ਸੁਖ ਸਾਧ ਸੰਗ ਪਾਇਆ। ਕਹਿੰਦੇ ਭਾਈਆ ਮੇਰਾ ਮਿੱਤਰਾ, ਸੁੱਖ ਜਿਹੜੇ ਨੇ ਸਾਧ ਸੰਗ ਪਾਇਆ, ਸਾਧੇ ਹੋਇਆਂ ਦੀ ਸੰਗ ਕਰਕੇ, ਸੰਗਤ ਕਰਕੇ। ਜਿੰਨੇ ਵੀ ਬਾਣੀ ਆਪਣੇ 35 ਪਾਤਸ਼ਾਹ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ, 35ਆਂ ਦੀ ਜਿਨ੍ਹਾਂ ਦੀ ਬਾਣੀ ਹੈ, ਸਾਰੇ ਸਾਧੇ ਹੋਏ ਨੇ, ਆਪ ਵੀ ਸਾਧੇ ਹੋਏ ਨੇ ਤੇ ਦੂਜੇ ਲੋਕਾਂ ਨੂੰ ਵੀ ਸਾਧਨ ਵਾਸਤੇ ਬਾਣੀ ਲਿਖੀ ਗਈ ਹੈ। ਤੇ ਜਦੋਂ ਆਪਾਂ ਇਹਨਾਂ ਦੇ ਨਾਲ ਜੁੜਾਂਗੇ, ਇਹਨਾਂ ਦੇ ਬਚਨਾਂ ਨੂੰ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਬਚਨਾਂ ਨੂੰ ਮੰਨਾਂਗੇ, ਤਾਂ ਆਪਣੀ ਵੀ ਜ਼ਿੰਦਗੀ ਦੇ ਵਿੱਚ ਜਿਹੜੇ ਜਿਹੜੇ ਨੇ ਸੁੱਖ ਆ ਜਾਣਗੇ, ਜਦੋਂ ਇਹਨਾਂ ਸਾਧਾਂ ਦਾ ਸੰਗ ਕਰਾਂਗੇ ਆਪਾਂ। ਲਿਖਿਆ ਲੇਖ ਤਿਨ ਪੁਰਖ ਬਿਧਾਤੇ, ਦੁੱਖ ਸਹਸਾ ਮਿਟ ਗਿਆ। ਕਹਿੰਦੇ ਨੇ ਫਿਰ ਇਨਸਾਨ ਜਦੋਂ ਚੰਗੀ ਸੰਗਤ ਕਰਦਾ ਹੈ, ਚੰਗੇ ਲੋਕਾਂ ਦਾ ਸੰਗ ਕਰਦਾ ਹੈ, ਲਿਖਿਆ ਲੇਖ ਤਿਨ ਪੁਰਖ ਬਿਧਾਤੇ, ਉਹ ਪਰਮਾਤਮਾ ਮਾਲਕ ਹੀ ਫਿਰ ਮੱਥੇ 'ਤੇ ਜਿਹੜੇ ਲੇਖ ਨੇ ਉਹ ਚੰਗੇ ਕਰ ਦਿੰਦਾ ਹੈ। ਦੁੱਖ ਸਹਸਾ ਮਿਟ ਗਿਆ, ਸਹਿਮ ਦਾ ਜਿਹੜਾ ਦੁੱਖ ਸੀਗਾ ਅੰਦਰ ਇਨਸਾਨ ਦੇ, ਉਹ ਕਹਿੰਦੇ ਨੇ ਫਿਰ ਮਿਟ ਜਾਂਦਾ ਹੈ। ਤਾਂ ਪਰਮਾਤਮਾ ਮਾਲਕ ਜਿਹੜਾ ਹੈ ਮੱਥੇ ਦੇ ਲੇਖ ਨੇ ਜਿਹੜੇ ਉਹ ਚੰਗੇ ਕਰ ਦਿੰਦਾ ਹੈ। ਰਹਾਉ। ਜੇਤੇ ਥਾਨ ਥਨੰਤਰਾ ਤੇਤੇ ਭਵ ਆਇਆ। ਕਹਿੰਦੇ ਜਿੰਨੇ ਥਾਨ ਨੇ, ਜਿੰਨੀਆਂ ਥਾਵਾਂ ਨੇ, ਸੋਹਣੇ ਸੋਹਣੇ ਥਾਂ ਨੇ, ਤੇਤੇ ਭਵ ਆਇਆ। ਕਹਿੰਦੇ ਉਹ ਸਾਰੇ ਕਹਿੰਦੇ ਨੇ ਭਵ, ਕਹਿੰਦੇ ਨੇ ਘੁੰਮ ਫਿਰ ਕੇ ਆ ਗਿਆ। ਧਨ ਭਾਤੀ ਵਡ ਭੂਮੀਆਂ, ਮੇਰੀ ਮੇਰੀ ਕਰ ਪਰਿਆ। ਧਨ ਵਾਲੇ ਇਨਸਾਨ ਜਿਹੜੇ ਨੇ, ਜਿਨ੍ਹਾਂ ਕੋਲ ਬਹੁਤ ਜ਼ਿਆਦਾ ਧਨ ਹੈ, ਵੱਡ ਭੂਮੀਆਂ, ਜਿਨ੍ਹਾਂ ਕੋਲ ਬਹੁਤ ਜ਼ਿਆਦਾ ਜ਼ਮੀਨਾਂ ਨੇ, ਖੁੱਲ੍ਹੀਆਂ ਜ਼ਮੀਨਾਂ ਨੇ, ਮੇਰੀ ਮੇਰੀ ਕਰ ਪਰਿਆ। ਕਹਿੰਦੇ ਪਰ ਕੀ ਹੈ, ਮੈਂ ਮੈਂ ਦੇ ਵਿੱਚ, ਇਹ ਧਨ ਮੇਰਾ, ਇਹ ਭੂਮੀ ਜ਼ਮੀਨ ਮੇਰੀ ਹੈ, ਇਸੇ ਕਹਿੰਦੇ ਦੁੱਖ ਦੇ ਵਿੱਚ ਕਹਿੰਦਾ ਇਨਸਾਨ ਹਮੇਸ਼ਾ ਫਸਿਆ ਰਹਿੰਦਾ ਹੈ, ਮੈਂ ਮੈਂ ਦੇ ਵਿੱਚ ਹਮੇਸ਼ਾ। ਹੁਕਮ ਚਲਾਏ ਨਸੰਗ ਹੋਏ ਵਰਤੇ ਅਫਰਿਆ। ਕਹਿੰਦਾ ਦੂਜਿਆਂ 'ਤੇ ਇਨਸਾਨ ਜਿਹੜਾ ਆਪਣਾ ਹੁਕਮ ਚਲਾਉਂਦਾ ਹੈ, ਨਸੰਗ, ਨਸੰਗ ਭਾਵ ਕਿਸੇ ਦਾ ਡਰ ਨਹੀਂ ਹੈ, ਹੋਏ ਵਰਤੇ ਅਫਰਿਆ। ਕਹਿੰਦਾ ਇਨਸਾਨ ਜਿਹੜਾ ਹਮੇਸ਼ਾ ਅਫਰਿਆ ਰਹਿੰਦਾ ਹੈ ਹੰਕਾਰ ਦੇ ਵਿੱਚ, ਦੂਜਿਆਂ ਦੇ ਉੱਤੇ ਹੁਕਮ ਚਲਾਉਂਦਾ, ਨਾ ਕਿਸੇ ਦਾ ਡਰ ਹੈ। ਸਭ ਕੋ ਵਸਗਤ ਕਰ ਲੈਨ ਬਿਨ ਨਾਵੇ ਖਾਕ ਰਲਿਆ। ਕਹਿੰਦੇ ਇਨਸਾਨ ਜਿਹੜਾ ਭਾਵਾਂ ਸਾਰਿਆਂ ਨੂੰ ਵਸ ਦੇ ਵਿੱਚ ਕਰ ਲਵੇ, ਪਰ ਕਹਿੰਦੇ ਨੇ ਬਿਨ ਨਾਵੇ ਖਾਕ ਰਲਿਆ, ਬਿਨਾਂ ਨਾਮ ਤੋਂ ਭਾਵ ਗਿਆਨ ਤੋਂ, ਸਮਝ ਤੋਂ, ਅਕਲ ਤੋਂ ਇਨਸਾਨ ਜਿਹੜਾ ਹੈ ਖਾਕ ਹੈ ਕਹਿੰਦੇ ਸਵਾਹ ਦੇ ਵਿੱਚ, ਮਿੱਟੀ ਦੇ ਵਿੱਚ ਕਹਿੰਦੇ ਇਨਸਾਨ ਰਲਿਆ ਹੋਇਆ। ਕੋਟ 33 ਸੇਵਕਾ ਸਿੱਧ ਸਾਧਕ ਦਰ ਖਰਿਆ। ਕਹਿੰਦੇ ਨੇ 33 ਕਰੋੜ ਕਹਿੰਦੇ ਭਾਵੇਂ ਸੇਵਕ ਇਨਸਾਨ ਨੂੰ ਮਿਲ ਜਾਣ, ਸਿੱਧ ਸਾਧਕ ਦਰ ਖਰਿਆ, ਭਾਵੇਂ ਕਹਿੰਦੇ ਨੇ ਜਿਹੜੇ ਸੇਵਕ ਨੇ ਉਹ ਭਾਵੇਂ ਤੁਹਾਡੇ ਦਰ 'ਤੇ ਖੜ੍ਹੇ ਰਹਿਣ। ਗਿਰਿਮ ਬਾਰੀ ਵੱਡ ਸਾਹਿਬੀ ਸਭ ਨਾਨਕ ਸੁਪਨ ਥੀਆ। ਕਹਿੰਦੇ ਨੇ ਵੱਡੇ ਵੱਡੇ ਧਨ ਵਾਲੇ, ਵੱਡੀਆਂ ਵੱਡੀਆਂ ਜ਼ਮੀਨਾਂ ਵਾਲੇ ਕਹਿੰਦੇ ਨੇ ਇਨਸਾਨ ਜਿਹੜੇ ਨੇ ਇੱਕ ਦਿਨ ਕਹਿੰਦੇ ਸੁਪਨਾ ਹੀ ਹੋ ਗਏ।
ਕਾਹਦਾ ਹੰਕਾਰ, ਕਾਹਦੇ ਲਈ ਕਿਸੇ ਚੀਜ਼ ਦਾ ਐਵੇਂ ਕਰਨਾ? ਇੱਕ ਦਿਨ ਆਪਾਂ ਵੀ, ਜਿੰਨੇ ਇਨਸਾਨ ਆਪਣੇ ਤੋਂ ਪਹਿਲਾਂ ਪੈਦਾ ਹੋਏ ਨੇ, ਅੱਜ ਉਹ ਸੁਪਨਾ ਹੋ ਗਏ ਨੇ, ਤੇ ਆਪਾਂ ਵੀ ਇੱਕ ਦਿਨ ਜਿਹੜਾ ਹੈ, ਆਪਾਂ ਵੀ ਇੱਕ ਦਿਨ ਸੁਪਨਾ ਹੋ ਜਾਣਾ ਕਿ ਇਨਸਾਨ ਇੱਥੇ ਧਰਤੀ 'ਤੇ ਰਹਿੰਦਾ ਵੀ ਹੈਗਾ ਸੀ ਕਿ ਨਹੀਂ। ਕੀ ਹੈ, ਗੁਰੂ ਸਾਹਿਬ ਦੇ ਬਚਨ ਮੰਨ ਕੇ ਅੱਜ ਦੀ ਇਹ ਜਿਹੜਾ ਆਪਾਂ ਵਿਚਾਰ ਕੀਤੀ ਹੈ, ਇਹਦੇ ਵਿੱਚ ਗੁਰੂ ਸਾਹਿਬ ਨੇ ਬੰਦੇ ਦੇ ਹੰਕਾਰ ਦੀ ਗੱਲ ਕੀਤੀ ਹੈ। ਅਗਰ ਬੰਦਾ ਜਿਹੜਾ ਇਨਸਾਨ ਹੈ, ਹੰਕਾਰ ਨਾ ਕਰੇ, ਹੰਕਾਰ ਦੇ ਵਿੱਚ ਨਾ ਜੀਵੇ, ਤੋ ਓਨਾ ਆਪਣਾ ਸੁਖੀ ਰਹੇਗਾ। ਅਗਰ ਹੰਕਾਰ ਦੇ ਵਿੱਚ ਹੀ ਹਮੇਸ਼ਾ ਬੱਝਿਆ ਰਿਹਾ, ਤਾਂ ਓਨਾ ਹੀ ਫਿਰ ਦੁਖੀ ਹੋਏਗਾ। ਜਿਸ ਤਰ੍ਹਾਂ ਆਪਾਂ ਪੜ੍ਹਦੇ ਨਾ, ਵੱਡੇ ਵੱਡੇ ਹੰਕਾਰੀਆ ਨਾਨਕ ਗਰਭ ਗਲੇ। ਵੱਡੇ ਵੱਡੇ ਜਿਹੜੇ ਹੰਕਾਰੀ ਬੰਦੇ ਨੇ, ਆਪਣੇ ਹੰਕਾਰ ਦੇ ਵਿੱਚ ਹੀ ਕਹਿੰਦੇ ਨੇ ਉਹ ਗਲ ਸੜ ਜਾਂਦੇ ਨੇ। ਉਹਨੂੰ ਮਾਰਨ ਦੀ ਲੋੜ ਨਹੀਂ, ਬੰਦਾ ਇਨਸਾਨ ਆਪ ਹੀ ਆਪਦੇ ਹੰਕਾਰ ਦੇ ਵਿੱਚ ਗਲ ਸੜ ਜਾਂਦਾ ਹੈ। ਗੁਰੂ ਦੇ ਨਾਲ ਜੁੜੀਏ, ਗੁਰੂ ਤੋਂ ਸਮਝ ਲਈਏ। ਵਿਕਾਰ ਨੇ ਜਿਹੜੇ ਆਪਣੇ, ਜਦੋਂ ਆਪਾਂ ਗੁਰੂ ਤੋਂ ਸਮਝ ਲਵਾਂਗੇ, ਅਕਲ ਲਵਾਂਗੇ, ਫਿਰ ਇਹ ਜਿਹੜੇ ਵਿਕਾਰ ਨੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਜਿਹੜੇ ਨੇ, ਇਹ ਕਦੇ ਵੀ ਆਪਣੇ 'ਤੇ ਹਾਵੀ ਨਹੀਂ ਹੋਣਗੇ, ਜਦੋਂ ਆਪਾਂ ਗੁਰੂ ਤੋਂ ਸਮਝ ਲੈ ਕੇ ਚੱਲਾਂਗੇ। ਗੁਰੂ ਦੇ ਨਾਲ ਹਮੇਸ਼ਾ ਜੁੜੇ ਰਹੀਏ, ਗੁਰੂ ਤੋਂ ਸਮਝ ਅਕਲ ਲੈਂਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਅੱਗੇ ਇੱਕ ਬੇਨਤੀ ਹੈ ਜੀ, ਆਪਾਂ ਜੋ ਵਿਸਾਖੀ ਦੇ ਦਿਹਾੜੇ 'ਤੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਆ ਜਾਂਦਾ ਹੈ, ਤੇ ਨਾਲ ਜੋ ਹੈ ਖਾਲਸੇ ਦਾ ਸਾਜਨਾ ਦਿਵਸ ਹੈ, ਉਹਦੇ 'ਤੇ ਆਪਾਂ ਜੋ ਪਾਠ ਕਰਾਉਂਦੇ ਹਾਂ, ਉਹਦੇ ਬਾਰੇ ਸੰਗਤਾਂ ਦੇ ਨਾਲ ਵਿਚਾਰ ਕਰਨੀ ਹੈ। ਸੋ ਸੰਗਤਾਂ ਗੁਰੂ ਘਰ ਮੌਜੂਦ ਰਹਿਣ। ਤੇ ਇੱਕ ਬੇਨਤੀ ਹੋਰ ਹੈ ਜੀ, ਗੁਰੂ ਘਰ ਦਾ ਜੋ ਨਕਸ਼ਾ ਹੈ ਉਹ 8:30, 9 ਵਜੇ ਤੱਕ ਬਾਕੀ ਜਿਹੜਾ ਸੀਗਾ ਉਹ ਆ ਜਾਣਾ ਹੈ। ਸੰਗਤਾਂ ਨੂੰ ਬੇਨਤੀ ਹੈ ਕਿ ਗੁਰੂ ਘਰੇ ਪਹੁੰਚਣਾ, ਆ ਕੇ ਆਪਣੀ ਜੋ ਸਲਾਹ ਹੈ, ਵਿਚਾਰ ਹੈ, ਉਹ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾਂ ਪਾਇਆ ਸਹਿਜ ਸੇਤੀ ਮਨ ਵਜੀਆਂ ਵਧਾਈਆਂ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਨ ਆਈਆਂ। ਸ਼ਬਦੋ ਤਾਂ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ। ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ, ਤੂੰ ਸਦਾ ਰਹੋ ਹਰਿ ਨਾਲੇ, ਹਰਿ ਨਾਲ ਰਹੋ ਤੂੰ ਮਨ ਮੇਰੇ, ਦੂਖ ਸਭ ਵਿਸਾਰਨਾ। ਅੰਗੀਕਾਰ ਕਰੇ ਤੇਰਾ ਕਾਰਜ ਸਭ ਸਵਾਰਨਾ। ਸਭਨਾ ਗਲਾ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲੇ।
ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ, ਘਰ ਤਾਂ ਤੇਰੈ ਸਭ ਕਿਛ ਹੈ। ਜਿਸ ਦੇਹਿ ਸੋ ਪਾਵੈ, ਸਦਾ ਸਿਫਤਿ ਸਲਾਹ ਤੇਰੀ ਨਾਮ ਮਨ ਵਸਾਵੈ। ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਘਨੇਰੇ। ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੈ। ਸਾਚਾ ਨਾਉ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਕਰ ਸ਼ਾਂਤ ਸੁਖ ਮਨ ਆਇ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰ ਭੇਟੋ, ਜਿਸ ਦੀਆਂ ਇਹ ਵਡਿਆਈਆਂ। ਕਹੈ ਨਾਨਕ ਸੁਣੋ ਸੰਤੋ ਸਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ। ਕਲਾ ਜਿਤ ਘਰ ਧਾਰੀਆ, ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਧੁਰ ਕਰਮ ਪਾਇਆ ਤੁਧ ਜਿਨ ਕੋ, ਸੇ ਨਾਮ ਹਰਿ ਕੇ ਲਾਗੇ। ਕਹੈ ਨਾਨਕ ਤੈ ਸੁਖ ਹੋਆ, ਤਿਤ ਘਰ ਅਨਹਦ ਵਾਜੇ। ਅਨਹਦ ਸੁਨੋ ਵਡਭਾਗੀ ਹੋ, ਸਗਲ ਮਨੋਰਥ ਪੂਰੇ। ਪਾਰਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ। ਦੁਖ ਰੋਗ ਸੰਤਾਪ ਉਤਰੈ, ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ। ਸੁਨਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ, ਵਾਚੇ ਧਰਮ ਹਦੂਰ। ਕਰਮੀ ਆਪੋ ਆਪਣੀ, ਕਿਹ ਨੇੜੈ ਕਹਿ ਦੂਰ। ਜਿਨੀ ਨਾਮ ਧਿਆਇਆ, ਗਏ ਮਸਕਤਿ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁਟੀ।